ਸਤਿ ਸ਼੍ਰੀ ਅਕਾਲ, hamdard tv ਵੇਖ ਰਹੇ ਦਰਸ਼ਕਾਂ ਦਾ ਦੇਸ਼ ਦੁਨੀਆ ਬੁਲੇਟਿਨ ਵਿੱਚ ਸਵਾਗਤ ਹੈ। ਆਓ ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਚੋਣਵੀਆਂ ਖਬਰਾਂ ਤੇ। Canada ਵਿੱਚ ਬੁਰੇ ਫਸੇ ਪੰਜਾਬੀ ਵਿਦਿਆਰਥੀ, Deport ਹੋਣ ਦਾ ਖਤਰਾ ਮੰਡਰਾਇਆ। ਬੇਨਿਯਮੀਆਂ ਕਾਰਨ ਪ੍ਰਾਈਵੇਟ ਕਾਲਜ ਹੋਇਆ ਬੰਦ। Trump ਸਰਕਾਰ ਨੇ America ਆਉਣ ਤੋਂ ਰੋਕੇ ਸੈਂਕੜੇ ਭਾਰਤੀ, ਵੀਜ਼ਾ ਨਵਿਆਉਣ ਭਾਰਤ ਪੁੱਜਣ ਵਾਲਿਆਂ ਦੀਆਂ ਇੰਟਰਵਿਊਜ਼ ਰੱਦ। ਇਮੀਗ੍ਰੇਸ਼ਨ ਮਾਹਰਾਂ ਨੇ ਨਵੀਂ ਨੀਤੀ ਤੇ ਉਠਾਏ ਸਵਾਲ। Canada ਵਿੱਚ ਜਾਅਲੀ ਕਰੰਸੀ ਨੋਟਾਂ ਨੇ ਵਜਾਈ ਖਤਰੇ ਦੀ ਘੰਟੀ। ਵੀਹ, ਪੰਜਾਹ ਅਤੇ ਸੌ ਡਾਲਰ ਦੇ ਨਕਲੀ ਬਿੱਲਜ਼ ਦੀ ਰਿਟੇਲ ਸਟੋਰਾਂ ਤੇ ਭਰਮਾਰ। ਮਿਸੀਸਾਗਾ ਅਤੇ ਬਰੈਂਪਟਨ ਵਿੱਚੋਂ ਚੋਰੀ ਹੋਈਆਂ ਚਾਰ ਹਜ਼ਾਰ ਸੱਤ ਸੌ ਬਾਈ ਗੱਡੀਆਂ, ਪੀਲ ਰੀਜਨਲ ਪੁਲਿਸ ਵੱਲੋਂ ਇੱਕੀ ਦਸੰਬਰ ਤੱਕ ਦੇ ਅੰਕੜੇ ਜਾਰੀ। ਯੂਕਰੇਨੀ ਫੌਜ ਦੀ ਕੈਦ ਵਿੱਚ ਗੁਜਰਾਤੀ ਵਿਦਿਆਰਥੀ, ਪਰਿਵਾਰ ਨੂੰ ਵੀਡੀਓ ਭੇਜ ਕੇ ਹੱਡਬੀਤੀ ਸੁਣਾਈ। ਰੂਸੀ ਫੌਜ ਤੇ ਲਾਇਆ ਨਸ਼ਿਆਂ ਦੇ ਕੇਸ ਵਿੱਚ ਫਸਾ ਕੇ ਭਰਤੀ ਕਰਨ ਦਾ ਦੋਸ਼। ਸਿਡਨੀ ਗੋਲੀਕਾਂਡ ਦੇ ਦੋਸ਼ੀਆਂ ਨੇ ਚਲਾਏ ਸਨ ਚਾਰ ਬੰਬ। ਆਸਟ੍ਰੇਲੀਆ ਪੁਲਿਸ ਮੁਤਾਬਕ ਗੋਲੀਬਾਰੀ ਦੀ ਸਿਖਲਾਈ ਵੀ ਹਾਸਲ ਕੀਤੀ। ਸਿਡਨੀ ਬੀਚ ਤੇ ਸ਼ਰਧਾਂਜਲੀ ਦੇਣ ਇਕੱਤਰ ਹੋਏ ਹਜ਼ਾਰਾਂ ਲੋਕ। ਤੇ ਹੁਣ ਖਬਰਾਂ ਵਿਸਤਾਰ ਨਾਲ। Canada ਵਿੱਚ ਸੈਂਕੜੇ ਇੰਟਰਨੈਸ਼ਨਲ ਸਟੂਡੈਂਟਸ ਉੱਤੇ ਡਿਪੋਰਟੇਸ਼ਨ ਦਾ ਖਤਰਾ ਮੰਡਰਾ ਰਿਹਾ ਹੈ, ਜਿਨ੍ਹਾਂ ਦਾ ਕਾਲਜ ਨਿਯਮਾਂ ਦੀ ਉਲੰਘਣਾ ਦੇ ਮਾਮਲੇ ਵਿੱਚ ਬੰਦ ਕਰਵਾ ਦਿੱਤਾ ਗਿਆ ਅਤੇ ਹੁਣ ਨਵੇਂ ਵਿੱਦਿਅਕ ਅਦਾਰਿਆਂ ਵਿੱਚ ਦਾਖਲਾ ਮਿਲਣ ਦੇ ਆਸਾਰ ਨਜ਼ਰ ਨਹੀਂ ਆਉਂਦੇ। ਜੀ ਹਾਂ, B C ਦੇ ਪੈਸੀਫਿਕ ਲਿੰਕ ਕਾਲਜ ਨੂੰ ਬੰਦ ਕਰ ਦਿੱਤਾ ਗਿਆ, ਜਿਸ ਦੇ ਪ੍ਰਬੰਧਕਾਂ ਵੱਲੋਂ ਕੋਰਸਾਂ ਅਤੇ ਵਰਕ ਪਲੇਸਮੈਂਟ ਦੇ ਮਾਮਲੇ ਵਿੱਚ ਕੌਮਾਂਤਰੀ ਵਿਦਿਆਰਥੀਆਂ ਨੂੰ ਗੁੰਮਰਾਹ ਕੀਤਾ ਗਿਆ। ਵੈਨਕੂਵਰ ਸਨ ਦੀ ਰਿਪੋਰਟ ਮੁਤਾਬਕ ਦਵਿੰਦਰ ਸਿੰਘ ਸੰਧੂ ਇਹਨਾਂ ਬਦਕਿਸਮਤ ਵਿਦਿਆਰਥੀਆਂ ਵਿੱਚੋਂ ਇੱਕ ਹੈ, ਜੋ ਹਜ਼ਾਰਾਂ ਡਾਲਰ ਫੀਸ ਭਰਨ ਮਗਰੋਂ ਠੱਗਿਆ ਮਹਿਸੂਸ ਕਰ ਰਹੇ ਨੇ।
ਦਵਿੰਦਰ ਸਿੰਘ ਸੰਧੂ ਅਗਸਤ ਦੋ ਹਜ਼ਾਰ ਚੌਵੀ ਵਿੱਚ ਪੈਸੀਫਿਕ ਲਿੰਕ ਕਾਲਜ ਦੇ ਭਾਰਤ ਵਿਚਲੇ ਏਜੰਟ ਦੇ ਸੰਪਰਕ ਵਿੱਚ ਆਇਆ ਅਤੇ ਇਸ ਸਾਲ ਫਰਵਰੀ ਵਿੱਚ ਅੱਠ ਹਜ਼ਾਰ ਪੰਜ ਸੌ ਡਾਲਰ ਫੀਸ ਭਰਦਿਆਂ ਕਾਲਜ ਦੇ ਬਰਨਬੀ ਕੈਂਪਸ ਵਿੱਚ ਦਾਖਲਾ ਲੈ ਲਿਆ। ਨਾਈਜੀਰੀਆ ਨਾਲ ਸੰਬੰਧਿਤ ਇੱਕ ਹੋਰ ਵਿਦਿਆਰਥੀ ਨੇ ਚੌਦਾਂ ਹਜ਼ਾਰ ਨੌ ਸੌ ਡਾਲਰ ਫੀਸ ਅਦਾ ਕੀਤੀ ਅਤੇ ਹੁਣ ਰਕਮ ਵਾਪਸ ਕਰਵਾਉਣ ਲਈ ਸੰਘਰਸ਼ ਕਰ ਰਿਹਾ ਹੈ। ਦੱਸ ਦਈਏ ਕਿ ਬ੍ਰਿਟਿਸ਼ ਕੋਲੰਬੀਆ ਸਰਕਾਰ ਵੱਲੋਂ ਕਾਲਜ ਬਾਰੇ ਕੀਤੀ ਗਈ ਪੜਤਾਲ ਦੌਰਾਨ ਵੱਡੇ ਪੱਧਰ ਤੇ ਬੇਨਿਯਮੀਆਂ ਸਾਹਮਣੇ ਆਈਆਂ ਅਤੇ ਇਸ ਨੂੰ ਬੰਦ ਕਰਨ ਦੇ ਹੁਕਮ ਦਿੱਤੇ ਗਏ। ਉਧਰ student advocacy group One Voice Canada ਦੇ ਬਾਨੀ ਬਲਰਾਜ ਕਾਹਲੋਂ ਨੇ ਦੱਸਿਆ ਕਿ ਪੈਸੀਫਿਕ ਲਿੰਕ ਕਾਲਜ ਵਿੱਚ ਮੋਟੀਆਂ ਰਕਮਾਂ ਅਤੇ ਸਮਾਂ ਬਰਬਾਦ ਹੋਣ ਕਰਕੇ ਵਿਦਿਆਰਥੀ ਗੁੱਸੇ ਵਿੱਚ ਨੇ। ਕਿਸੇ ਨੇ ਦਸ ਹਜ਼ਾਰ ਡਾਲਰ ਫੀਸ ਅਦਾ ਕੀਤੀ ਅਤੇ ਕਿਸੇ ਨੇ ਪੰਦਰਾਂ ਹਜ਼ਾਰ ਡਾਲਰ ਦੀ ਅਦਾਇਗੀ ਕੀਤੀ। ਬਲਰਾਜ ਕਾਹਲੋਂ ਮੁਤਾਬਕ ਫੀਸ ਸ਼ਾਇਦ ਵਾਪਸ ਵੀ ਮਿਲ ਜਾਵੇ, ਪਰ ਸਮਾਂ ਵਾਪਸ ਨਹੀਂ ਮਿਲਣਾ। ਦੂਜੇ ਪਾਸੇ ਅਤੀਤ ਵਿੱਚ ਕਾਲਜ ਤੋਂ ਪੜ੍ਹਾਈ ਮੁਕੰਮਲ ਕਰ ਚੁੱਕੇ ਵਿਦਿਆਰਥੀ ਵੀ ਡੂੰਘੀਆਂ ਚਿੰਤਾਵਾਂ ਵਿੱਚ ਡੁੱਬ ਚੁੱਕੇ ਨੇ। ਬ੍ਰਿਟਿਸ਼ ਕੋਲੰਬੀਆ ਸਰਕਾਰ ਵੱਲੋਂ ਵਿਦਿਆਰਥੀਆਂ ਨੂੰ ਕਿਸੇ ਹੋਰ ਕਾਲਜ ਵਿੱਚ ਦਾਖਲਾ ਲੈਣ ਦਾ ਸੁਝਾਅ ਦਿੱਤਾ ਗਿਆ ਹੈ, ਪਰ ਕੌਮਾਂਤਰੀ ਵਿਦਿਆਰਥੀਆਂ ਦਾ ਕੋਟਾ ਤੈਅ ਹੋਣ ਕਾਰਨ ਇਹ ਕੰਮ ਇੰਨਾ ਸੌਖਾ ਨਹੀਂ। ਜਾਂਚਕਰਤਾਵਾਂ ਮੁਤਾਬਕ ਦਾਖਲਾ ਸ਼ਰਤਾਂ ਪੂਰੀਆਂ ਨਾ ਕਰਨ ਵਾਲੇ ਵਿਦਿਆਰਥੀਆਂ ਨੂੰ ਵੀ ਕਾਲਜ ਵਿੱਚ ਦਾਖਲ ਕੀਤਾ ਗਿਆ ਅਤੇ ਕੰਮ ਦਾ ਤਜਰਬਾ ਉਹਨਾਂ ਵੱਲੋਂ ਮੁਕੰਮਲ ਕੀਤੇ ਕੋਰਸ ਨਾਲ ਮੇਲ ਨਹੀਂ ਸੀ ਖਾਂਦਾ। ਦਿਲਚਸਪ ਤੱਥ ਇਹ ਹੈ ਕਿ ਪੈਸੀਫਿਕ ਲਿੰਕ ਕਾਲਜ ਦੇ ਵਿਦਿਆਰਥੀਆਂ ਨੇ ਬੀਤੇ ਸਤੰਬਰ ਮਹੀਨੇ ਦੌਰਾਨ ਸੀ ਬੀ ਸੀ ਨਿਊਜ਼ ਨਾਲ ਸੰਪਰਕ ਕਰਦਿਆਂ ਦੋਸ਼ ਲਾਇਆ ਸੀ ਕਿ ਉਹਨਾਂ ਨੂੰ ਕੰਜ਼ਰਵੇਟਿਵ ਪਾਰਟੀ ਦੀ ਉਮੀਦਵਾਰ ਤਮਾਰਾ ਯੈਂਸਨ ਦੇ ਚੋਣ ਪ੍ਰਚਾਰ ਵਿੱਚ ਸ਼ਾਮਲ ਹੋਣ ਲਈ ਮਜਬੂਰ ਕੀਤਾ ਗਿਆ। ਤਮਾਰਾ ਯੈਂਸਨ ਦਸੰਬਰ ਦੋ ਹਜ਼ਾਰ ਚੌਵੀ ਦੌਰਾਨ ਹੋਈ ਜ਼ਿਮਨੀ ਚੋਣ ਦੌਰਾਨ ਟੋਰੀ ਉਮੀਦਵਾਰ ਸੀ। ਵਿਦਿਆਰਥੀਆਂ ਅੱਗੇ ਸ਼ਰਤ ਰੱਖੀ ਗਈ ਕਿ ਉਹਨਾਂ ਨੂੰ ਚੋਣ ਪ੍ਰਚਾਰ ਵਿੱਚ ਸ਼ਮੂਲੀਅਤ ਦੀਆਂ ਤਸਵੀਰਾਂ ਕਾਲਜ ਪ੍ਰਬੰਧਕਾਂ ਕੋਲ ਜਮ੍ਹਾਂ ਕਰਵਾਉਣੀਆਂ ਹੋਣਗੀਆਂ ਅਤੇ ਇਹਨਾਂ ਦੇ ਆਧਾਰ ਤੇ ਹੀ ਹਾਜ਼ਰੀ ਮੰਨੀ ਜਾਵੇਗੀ। ਉਧਰ ਤਮਾਰਾ ਯੈਂਸਨ ਨੇ ਕਿਸੇ ਵੀ ਕਾਲਜ ਨਾਲ ਕੋਈ ਸਬੰਧ ਹੋਣ ਤੋਂ ਨਾਂਹ ਕਰ ਦਿੱਤੀ। ਹੁਣ ਮਸਲਾ ਵਿਦਿਆਰਥੀਆਂ ਦੇ ਭਵਿੱਖ ਬਾਰੇ ਪੈਦਾ ਹੁੰਦਾ ਹੈ, ਜੋ ਦੋ ਹਜ਼ਾਰ ਗਿਆਰਾਂ ਵਿੱਚ ਬਣਿਆ ਕਾਲਜ ਬੰਦ ਹੋਣ ਕਰਕੇ ਵੱਡੀਆਂ ਮੁਸ਼ਕਲਾਂ ਵਿੱਚ ਘਿਰ ਚੁੱਕੇ ਨੇ। ਇਮੀਗ੍ਰੇਸ਼ਨ ਸਲਾਹਕਾਰਾਂ ਵੱਲੋਂ ਕਾਲਜ ਬੰਦ ਕਰਵਾਏ ਜਾਣ ਦਾ ਸਵਾਗਤ ਕੀਤਾ ਗਿਆ ਹੈ, ਪਰ ਵਿਦਿਆਰਥੀਆਂ ਦੇ ਵੀਜ਼ਾ ਸਟੇਟਸ ਬਾਰੇ ਚਿੰਤਾਵਾਂ ਵੀ ਜ਼ਾਹਰ ਕੀਤੀਆਂ ਜਾ ਰਹੀਆਂ ਨੇ। ਉਮੀਦ ਕੀਤੀ ਜਾ ਰਹੀ ਹੈ ਕਿ ਇਮੀਗ੍ਰੇਸ਼ਨ ਮਹਿਕਮੇ ਵੱਲੋਂ ਨਵੇਂ ਵਿੱਦਿਅਕ ਅਦਾਰਿਆਂ ਵਿੱਚ ਦਾਖਲੇ ਲਈ ਕੌਮਾਂਤਰੀ ਵਿਦਿਆਰਥੀਆਂ ਦੇ ਵੀਜ਼ੇ ਨਵਿਆਉਣ ਵਿੱਚ ਢਿੱਲ ਨਹੀਂ ਵਰਤੀ ਜਾਵੇਗੀ। Bureau report, Hamdard T V. ਆਓ ਹੁਣ ਚੱਲਦੇ ਹਾਂ ਟਰੰਪ ਸਰਕਾਰ ਵੱਲੋਂ ਸੁੱਕਣੇ ਪਾਏ ਸੈਂਕੜੇ ਭਾਰਤੀਆਂ ਨਾਲ ਸੰਬੰਧਿਤ ਅਹਿਮ ਖਬਰ ਵੱਲ। ਟਰੰਪ ਸਰਕਾਰ ਵੱਲੋਂ ਅਚਨਚੇਤ ਵੀਜ਼ਾ ਅਪਾਇੰਟਮੈਂਟਸ ਰੱਦ ਕੀਤੇ ਜਾਣ ਕਰਕੇ ਵੱਡੀ ਗਿਣਤੀ ਵਿੱਚ ਭਾਰਤੀ ਲੋਕ ਨਵੀਂ ਦਿੱਲੀ, ਹੈਦਰਾਬਾਦ, ਚੇਨਈ ਜਾਂ ਮੁੰਬਈ ਵਿੱਚ ਫਸ ਚੁੱਕੇ ਨੇ, ਜੋ ਆਪਣੇ ਐਚ ਵਨ ਬੀ ਵੀਜ਼ਾ ਨਵਿਆਉਣ ਪੁੱਜੇ ਸਨ, ਪਰ ਕੌਂਸਲਰ ਦਫ਼ਤਰਾਂ ਨੇ ਬਗੈਰ ਕਿਸੇ ਅਗਾਊਂ ਚੇਤਾਵਨੀ ਤੋਂ ਪੰਦਰਾਂ ਦਸੰਬਰ ਤੋਂ ਬਾਅਦ ਵਾਲੀਆਂ ਵੀਜ਼ਾ ਇੰਟਰਵਿਊਜ਼ ਵੱਡੇ ਪੱਧਰ ਤੇ ਰੱਦ ਕਰ ਦਿੱਤੀਆਂ।
ਵਾਸ਼ਿੰਗਟਨ ਪੋਸਟ ਦੀ ਰਿਪੋਰਟ ਮੁਤਾਬਕ ਅਮਰੀਕਾ ਦੇ ਵਿਦੇਸ਼ ਵਿਭਾਗ ਵੱਲੋਂ ਵੀਜ਼ਾ ਧਾਰਕਾਂ ਨੂੰ ਦੱਸਿਆ ਗਿਆ ਕਿ ਨਵੀਂ ਸੋਸ਼ਲ ਮੀਡੀਆ ਪਾਲਿਸੀ ਦੇ ਚੱਲਦਿਆਂ ਇੰਟਰਵਿਊਜ਼ ਫਿਲਹਾਲ ਟਾਲ ਦਿੱਤੀਆਂ ਗਈਆਂ, ਪਰ ਇਮੀਗ੍ਰੇਸ਼ਨ ਮਾਹਰਾਂ ਨੇ ਖਦਸ਼ਾ ਜ਼ਾਹਰ ਕੀਤਾ ਹੈ ਕਿ ਅਮਰੀਕਾ ਵਿੱਚੋਂ ਵੀਜ਼ਾ ਵਾਲਿਆਂ ਨੂੰ Deport ਕਰਨ ਦਾ ਇਹ ਨਵਾਂ ਤਰੀਕਾ ਹੋ ਸਕਦਾ ਹੈ। ਦੱਸ ਦਈਏ ਕਿ ਵਾਸ਼ਿੰਗਟਨ ਪੋਸਟ ਦੀ ਰਿਪੋਰਟ ਤਿੰਨ ਇਮੀਗ੍ਰੇਸ਼ਨ ਵਕੀਲਾਂ ਵੱਲੋਂ ਮੁਹੱਈਆ ਕਰਵਾਈ ਜਾਣਕਾਰੀ ਤੇ ਆਧਾਰਿਤ ਹੈ, ਜਿਨ੍ਹਾਂ ਦੇ ਕਲਾਇੰਟਸ ਇਸ ਵੇਲੇ ਭਾਰਤ ਵਿੱਚ ਫਸੇ ਹੋਏ ਨੇ। ਵਿਦੇਸ਼ ਵਿਭਾਗ ਦੀ ਦਲੀਲ ਹੈ ਕਿ ਕੌਮੀ ਸੁਰੱਖਿਆ ਜਾਂ ਲੋਕ ਸੁਰੱਖਿਆ ਨੂੰ ਕਿਸੇ ਵੀ ਕਿਸਮ ਦਾ ਖਤਰਾ ਨਾ ਹੋਣ ਬਾਰੇ ਯਕੀਨ ਹੋਣ ਤੇ ਹੀ ਐਚ ਵਨ ਬੀ ਵੀਜ਼ਾ ਧਾਰਕਾਂ ਦੇ ਵਰਕ ਪਰਮਿਟ ਰੀਨਿਊ ਕੀਤੇ ਜਾਣਗੇ। ਉਧਰ ਨਵੀਂ ਦਿੱਲੀ ਸਥਿਤ ਯੂ ਐਸ ਐਮਬੈਸੀ ਦੇ ਇੱਕ ਬੁਲਾਰੇ ਨੇ ਕਿਹਾ ਕਿ ਵਿਦੇਸ਼ ਵਿਭਾਗ ਵੱਲੋਂ ਵਿਦਿਆਰਥੀਆਂ ਅਤੇ ਵਿਜ਼ਟਰ ਵੀਜ਼ਾ ਵਾਲਿਆਂ ਦੀਆਂ ਸੋਸ਼ਲ ਮੀਡੀਆ ਪੋਸਟਾਂ ਦੀ ਡੂੰਘਾਈ ਨਾਲ ਘੋਖ ਆਰੰਭ ਕੀਤੀ ਜਾ ਚੁੱਕੀ ਹੈ ਅਤੇ ਐਚ ਵਨ ਬੀ ਵੀਜ਼ਾ ਜਾਂ ਐਚ ਫੋਰ ਵੀਜ਼ਾ ਦੇ ਮਾਮਲੇ ਵਿੱਚ ਵੀ ਇਹੋ ਰਣਨੀਤੀ ਅਖਤਿਆਰ ਕੀਤੀ ਗਈ ਹੈ। ਹਿਊਸਟਨ ਦੀ ਇੱਕ ਇਮੀਗ੍ਰੇਸ਼ਨ ਫਰਮ ਵਿੱਚ ਭਾਈਵਾਲ ਐਮਿਲੀ ਨੋਇਮਨ ਨੇ ਦੱਸਿਆ ਕਿ ਉਹਨਾਂ ਦੇ ਘੱਟੋ-ਘੱਟ ਸੌ ਕਲਾਇੰਟਸ ਭਾਰਤ ਵਿੱਚ ਫਸੇ ਹੋਏ ਨੇ। ਇਸੇ ਤਰ੍ਹਾਂ ਐਟਲਾਂਟਾ ਵਿਖੇ ਇਮੀਗ੍ਰੇਸ਼ਨ ਲਾਅ ਦੀ ਪ੍ਰੈਕਟਿਸ ਕਰ ਰਹੇ ਚਾਰਲਸ ਕੱਕ ਅਤੇ ਭਾਰਤ ਵਿੱਚ ਮੌਜੂਦ ਇਮੀਗ੍ਰੇਸ਼ਨ ਵਕੀਲ ਵੀਨਾ ਵਿਜੇ ਅਨੰਤ ਨੇ ਦੱਸਿਆ ਕਿ ਉਹਨਾਂ ਦੇ ਘੱਟੋ-ਘੱਟ ਬਾਰਾਂ ਬਾਰਾਂ ਕਲਾਇੰਟਸ ਭਾਰਤ ਵਿੱਚ ਫਸੇ ਹੋਏ ਨੇ। ਇੰਨੀ ਵੱਡੀ ਗਿਣਤੀ ਵਿੱਚ ਇਮੀਗ੍ਰੇਸ਼ਨ ਸਮੱਸਿਆ ਇਸ ਤੋਂ ਪਹਿਲਾਂ ਕਦੇ ਸਾਹਮਣੇ ਨਹੀਂ ਆਈ ਅਤੇ ਨੀਅਤ ਸਾਫ਼ ਨਜ਼ਰ ਨਹੀਂ ਆ ਰਹੀ। ਉਧਰ ਅਮਰੀਕਾ ਦੇ ਵਿਦੇਸ਼ ਵਿਭਾਗ ਦੇ ਇੱਕ ਬੁਲਾਰੇ ਨੇ ਕਿਹਾ ਕਿ ਅਤੀਤ ਵਿੱਚ ਉਡੀਕ ਸਮਾਂ ਘਟਾਉਂਦਿਆਂ ਇਮੀਗ੍ਰੇਸ਼ਨ ਮਾਮਲਿਆਂ ਦੀ ਪ੍ਰੋਸੈਸਿੰਗ ਤੇਜ਼ ਕੀਤੀ ਗਈ, ਪਰ ਇਸ ਵੇਲੇ ਹਰ ਵੀਜ਼ਾ ਕੇਸ ਦੀ ਡੂੰਘਾਈ ਨਾਲ ਪੁਣਛਾਣ ਕੀਤੀ ਜਾ ਰਹੀ ਹੈ। ਸਿਟੀਜ਼ਨਸ਼ਿਪ ਅਤੇ ਇਮੀਗ੍ਰੇਸ਼ਨ ਸੇਵਾਵਾਂ ਵਿਭਾਗ ਨਾਲ ਸੰਬੰਧਿਤ ਅਪ੍ਰੈਲ ਦੋ ਹਜ਼ਾਰ ਪੱਚੀ ਦੇ ਅੰਕੜਿਆਂ ਮੁਤਾਬਕ ਅਮਰੀਕਾ ਵੱਲੋਂ ਜਾਰੀ ਕੁੱਲ ਐਚ ਵਨ ਬੀ ਵੀਜ਼ਿਆਂ ਵਿੱਚੋਂ ਇਕਹੱਤਰ ਫੀਸਦ ਭਾਰਤੀ ਲੋਕਾਂ ਕੋਲ ਨੇ। ਜੁਲਾਈ ਵਿੱਚ ਵਿਦੇਸ਼ ਵਿਭਾਗ ਨੇ ਐਲਾਨ ਕੀਤਾ ਸੀ ਕਿ ਐਚ ਵਨ ਬੀ ਅਤੇ ਉਹਨਾਂ ਉੱਤੇ ਨਿਰਭਰ ਐਚ ਫੋਰ ਵੀਜ਼ਾ ਹੋਲਡਰਜ਼ ਕਿਸੇ ਤੀਜੇ ਮੁਲਕ ਵਿੱਚ ਵੀਜ਼ੇ ਰੀਨਿਊ ਨਹੀਂ ਕਰਵਾ ਸਕਣਗੇ। ਇਸ ਮਗਰੋਂ ਉੱਨੀ ਸਤੰਬਰ ਨੂੰ ਰਾਸ਼ਟਰਪਤੀ ਡੋਨਲਡ Trump ਨੇ ਨਵੀਆਂ ਐਚ ਵਨ ਬੀ ਵੀਜ਼ਾ ਅਰਜ਼ੀਆਂ ਤੇ ਇੱਕ ਲੱਖ ਡਾਲਰ ਫੀਸ ਲਾਗੂ ਕਰ ਦਿੱਤੀ। ਡੈਟਰੋਇਟ ਸ਼ਹਿਰ ਵਿੱਚ ਰਹਿੰਦੇ ਇੱਕ ਭਾਰਤੀ ਨੇ ਦੱਸਿਆ ਕਿ ਉਹ ਵਿਆਹ ਦੇ ਸਿਲਸਿਲੇ ਵਿੱਚ ਦਸੰਬਰ ਦੇ ਪਹਿਲੇ ਹਫ਼ਤੇ ਭਾਰਤ ਪੁੱਜਾ ਅਤੇ ਉਸ ਦੀ ਕੌਂਸਲਰ ਅਪਾਇੰਟਮੈਂਟ ਸਤਾਰਾਂ ਦਸੰਬਰ ਦੀ ਤੈਅ ਹੋਈ, ਪਰ ਇਸ ਨੂੰ ਰੱਦ ਕਰ ਦਿੱਤਾ ਗਿਆ। ਨੋਇਮਨ ਨੇ ਸਵਾਲ ਉਠਾਇਆ ਕਿ ਆਖਰਕਾਰ ਕੰਪਨੀਆਂ ਨੂੰ ਆਪਣੇ ਮੁਲਾਜ਼ਮਾਂ ਦੀ ਵਾਪਸੀ ਵਾਸਤੇ ਕਿੰਨੀ ਉਡੀਕ ਕਰਨੀ ਹੋਵੇਗੀ। Bureau report, Hamdard T V. ਅਗਲੀ ਖਬਰ Canada ਵਿੱਚ ਜਾਅਲੀ ਕਰੰਸੀ ਨੋਟਾਂ ਦੀ ਸਮੱਸਿਆ ਸਿਖਰਾਂ ਤੇ ਪੁੱਜਣ ਨਾਲ ਸੰਬੰਧਿਤ ਹੈ। ਜੀ ਹਾਂ, Canada ਵਿੱਚ ਜਾਅਲੀ ਕਰੰਸੀ ਨੋਟਾਂ ਦੀ ਸਮੱਸਿਆ ਨੇ ਖਤਰੇ ਦੀ ਘੰਟੀ ਵਜਾ ਦਿੱਤੀ ਹੈ ਅਤੇ ਇਸ ਵੇਲੇ ਵੀਹ ਡਾਲਰ, ਪੰਜਾਹ ਡਾਲਰ ਅਤੇ ਸੌ ਡਾਲਰ ਦੇ ਜਾਅਲੀ ਕਰੰਸੀ ਨੋਟ ਰਿਟੇਲ ਸਟੋਰਾਂ ਵਿੱਚ ਵੱਡੇ ਪੱਧਰ ਤੇ ਪੁੱਜ ਰਹੇ ਨੇ।
Retail council of Canada ਦਾ ਕਹਿਣਾ ਹੈ ਕਿ ਪਿਛਲੇ ਸਾਲ ਦੇ ਮੁਕਾਬਲੇ ਇਸ ਵਾਰ ਨਕਲੀ ਬਿਲਜ਼ ਸਾਰੀਆਂ ਹੱਦਾਂ ਪਾਰ ਕਰ ਰਹੇ ਨੇ। ਜਾਅਲੀ ਕਰੰਸੀ ਨੋਟ ਤਿਆਰ ਕਰਨ ਵਾਲਿਆਂ ਵੱਲੋਂ ਆਧੁਨਿਕ ਤਕਨੀਕ ਦੀ ਵਰਤੋਂ ਕਰਦਿਆਂ ਅਜਿਹੇ ਬਿਲਜ਼ ਬਾਜ਼ਾਰ ਵਿੱਚ ਲਿਆਂਦੇ ਜਾ ਰਹੇ ਨੇ, ਜਿਨ੍ਹਾਂ ਦੀ ਪਛਾਣ ਕਰਨੀ ਆਮ ਆਦਮੀ ਦੇ ਵੱਸੋਂ ਬਾਹਰ ਹੈ। ਰਿਟੇਲ ਕੌਂਸਲ ਦੀ ਕਿਊਬੈਕ ਡਿਵੀਜ਼ਨ ਦੇ ਪ੍ਰਧਾਨ ਮਿਸ਼ੇਲ ਰੋਸ਼ਟ ਨੇ ਦੱਸਿਆ ਕਿ ਨਕਲੀ ਕਰੰਸੀ ਨੋਟਾਂ ਤੇ ਹੋਲੋਗ੍ਰਾਮ ਇੰਨੀ ਸਫਾਈ ਨਾਲ ਲੱਗਾ ਹੁੰਦਾ ਹੈ ਕਿ ਪਾਰਖੂ ਅੱਖ ਵੀ ਧੋਖਾ ਖਾ ਜਾਵੇ। ਅਪਰਾਧਕ ਗਿਰੋਹ ਵੀ ਨਵੀਂ ਤਕਨੀਕ ਦੀ ਵਰਤੋਂ ਤੇ ਜ਼ੋਰ ਦੇ ਰਹੇ ਨੇ ਅਤੇ ਕ੍ਰਿਸਮਸ ਦੌਰਾਨ ਬਾਜ਼ਾਰ ਵਿੱਚ ਹੋਰ ਜ਼ਿਆਦਾ ਜਾਅਲੀ ਨੋਟ ਆਉਣ ਦਾ ਖਤਰਾ ਮੰਡਰਾਉਣ ਲੱਗਾ ਹੈ। ਰਿਟੇਲ ਕੌਂਸਲ ਵੱਲੋਂ ਖਪਤਕਾਰਾਂ ਅਤੇ ਕਾਰੋਬਾਰੀਆਂ ਦੋਹਾਂ ਨੂੰ ਸੁਚੇਤ ਰਹਿਣ ਦਾ ਸੱਦਾ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਕੌਂਸਲ ਨੇ ਫੈਡਰਲ ਅਤੇ ਸੂਬਾ ਸਰਕਾਰਾਂ ਨੂੰ ਵੀ ਅਪੀਲ ਕੀਤੀ ਹੈ ਕਿ ਸਮੱਸਿਆ ਦੇ ਟਾਕਰੇ ਲਈ ਪੁਲਿਸ ਮਹਿਕਮਿਆਂ ਨੂੰ ਵੱਧ ਤੋਂ ਵੱਧ ਵਸੀਲੇ ਮੁਹੱਈਆ ਕਰਵਾਏ ਜਾਣ। ਮਿਸ਼ੇਲ ਰੋਸ਼ਟ ਨੇ ਅੰਤ ਵਿੱਚ ਕਿਹਾ ਕਿ ਮਸਲਾ ਬੇਹੱਦ ਗੰਭੀਰ ਹੈ ਅਤੇ ਸਮਾਂ ਰਹਿੰਦੇ ਢੁਕਵੇਂ ਕਦਮ ਨਾ ਉਠਾਏ ਗਏ ਤਾਂ ਹਾਲਾਤ ਬਦਤਰ ਹੋ ਸਕਦੇ ਨੇ। Bureau report, Hamdard T V. ਅਗਲੀ ਖਬਰ Canada ਵਿੱਚ ਗੱਡੀ ਚੋਰੀ ਦੀਆਂ ਵਾਰਦਾਤਾਂ ਦੇ ਲੇਖੇ ਜੋਖੇ ਨਾਲ ਸੰਬੰਧਿਤ ਹੈ। ਜੀ ਹਾਂ, ਸਾਲ ਦੋ ਹਜ਼ਾਰ ਪੱਚੀ ਖਤਮ ਹੋ ਰਿਹਾ ਹੈ ਅਤੇ Canada ਵਿੱਚ ਵੱਖ-ਵੱਖ ਅਪਰਾਧਕ ਵਾਰਦਾਤਾਂ ਦੇ ਅੰਕੜੇ ਉੱਭਰ ਕੇ ਸਾਹਮਣੇ ਆ ਰਹੇ ਨੇ। ਗੱਡੀ ਚੋਰੀ ਦੀਆਂ ਵਾਰਦਾਤਾਂ ਦਾ ਜ਼ਿਕਰ ਕੀਤਾ ਜਾਵੇ ਤਾਂ ਮਿਸੀਸਾਗਾ ਅਤੇ ਬਰੈਂਪਟਨ ਵਿੱਚ ਇੱਕੀ ਦਸੰਬਰ ਤੱਕ ਸਾਂਝੇ ਤੌਰ ਤੇ ਚਾਰ ਹਜ਼ਾਰ ਸੱਤ ਸੌ ਬਾਈ ਗੱਡੀਆਂ ਚੋਰੀ ਹੋਈਆਂ ਅਤੇ ਦੋ ਹਜ਼ਾਰ ਚੌਵੀ ਦੇ ਮੁਕਾਬਲੇ ਲੋਕਾਂ ਨੂੰ ਮਾਮੂਲੀ ਤੌਰ ਤੇ ਸੁੱਖ ਦਾ ਸਾਹ ਆਇਆ, ਜਦੋਂ ਛੇ ਹਜ਼ਾਰ ਪੰਜ ਸੌ ਤੋਂ ਵੱਧ ਗੱਡੀਆਂ ਚੋਰੀ ਹੋਈਆਂ ਸਨ। ਪੀਲ ਰੀਜਨਲ ਪੁਲਿਸ ਦੇ ਅੰਕੜਿਆਂ ਮੁਤਾਬਕ ਮਿਸੀਸਾਗਾ ਵਿੱਚੋਂ ਦੋ ਹਜ਼ਾਰ ਅੱਠ ਸੌ ਅਠੱਤੀ ਅਤੇ ਬਰੈਂਪਟਨ ਵਿੱਚੋਂ ਇੱਕ ਹਜ਼ਾਰ ਅੱਠ ਸੌ ਸਤਾਹਠ ਕਾਰਾਂ ਚੋਰੀ ਹੋਈਆਂ। ਪਰ ਇਸ ਦੇ ਨਾਲ ਹੀ ਪੀਲ ਰੀਜਨਲ ਪੁਲਿਸ ਨਾਲ ਸੰਬੰਧਿਤ ਨੌ ਵਾਰਦਾਤਾਂ ਟੋਰਾਂਟੋ, ਦੋ ਕੈਲੇਡਨ, ਤਿੰਨ ਓਕਵਿਲ ਅਤੇ ਇੱਕ ਇੱਕ ਬਰਲਿੰਗਟਨ ਤੇ ਮਾਰਖਮ ਵਿਖੇ ਵਾਪਰੀ। ਗੱਡੀ ਚੋਰੀ ਦੇ ਕੁੱਲ ਮਾਮਲਿਆਂ ਵਿੱਚੋਂ ਪੀਲ ਰੀਜਨਲ ਪੁਲਿਸ ਤਿੰਨ ਹਜ਼ਾਰ ਇਕਤਾਲੀ ਦੀ ਗੁੱਥੀ ਸੁਲਝਾਉਣ ਵਿੱਚ ਸਫਲ ਰਹੀ, ਜਦਕਿ ਇੱਕ ਸੌ ਚਾਲੀ ਦੀ ਪੜਤਾਲ ਚੱਲ ਰਹੀ ਹੈ। ਇਸ ਤੋਂ ਇਲਾਵਾ ਇੱਕ ਹਜ਼ਾਰ ਪੰਜ ਸੌ ਇਕਤਾਲੀ ਮਾਮਲੇ ਅਣਸੁਲਝੇ ਕਰਾਰ ਦਿੱਤੇ ਗਏ। ਚੋਰੀ ਹੋਈਆਂ ਗੱਡੀਆਂ ਵਿੱਚੋਂ ਤਿੰਨ ਹਜ਼ਾਰ ਤਿੰਨ ਸੌ ਸਤਾਹਠ ਕਾਰਾਂ ਸਨ, ਜਦਕਿ ਅੱਠ ਸੌ ਉਨਾਸੀ ਪਿਕਅਪ ਟਰੱਕ ਅਤੇ ਦੋ ਸੌ ਸੋਲਾਂ ਨੂੰ ਹੋਰ ਗੱਡੀਆਂ ਦੀ ਸ਼੍ਰੇਣੀ ਵਿੱਚ ਮੰਨਿਆ ਗਿਆ ਹੈ। ਪੀਲ ਰੀਜਨ ਵਿੱਚ ਸਭ ਤੋਂ ਵੱਧ ਚੋਰੀ ਦੇ ਮਾਮਲੇ Airport Road, Bloor Street, Bovaird Drive, Bramalea Road, Britannia Road, Burnham Thorpe Road, City Centre Drive, Courtney Park Drive, Derry Road, Dixie Road, Dundas Street, Great Lakes Drive, Hurontario Street, Kennedy Road, Lakeshore Road ਅਤੇ ਮੇਨ ਸਟਰੀਟ ਵਿਖੇ ਸਾਹਮਣੇ ਆਉਂਦੇ ਨੇ। ਮੌਜੂਦਾ ਵਰ੍ਹੇ ਦੇ ਮਹੀਨਾਵਾਰ ਅੰਕੜਿਆਂ ਤੇ ਝਾਤ ਮਾਰੀ ਜਾਵੇ ਤਾਂ ਜਨਵਰੀ ਦੌਰਾਨ ਕਾਰ ਚੋਰ ਚਾਰ ਸੌ ਸੈਂਤੀ ਗੱਡੀਆਂ ਲੈ ਗਏ, ਜਦਕਿ ਫਰਵਰੀ ਵਿੱਚ ਅੰਕੜਾ ਤਿੰਨ ਸੌ ਚੌਂਤੀ ਦਰਜ ਕੀਤਾ ਗਿਆ। ਮਾਰਚ ਵਿੱਚ ਤਿੰਨ ਸੌ ਨੱਬੇ ਵਾਰਦਾਤਾਂ ਸਾਹਮਣੇ ਆਈਆਂ ਅਤੇ ਅਪ੍ਰੈਲ ਵਿੱਚ ਤਿੰਨ ਸੌ ਬਹੱਤਰ ਗੱਡੀਆਂ ਚੋਰੀ ਹੋਈਆਂ।
ਮਈ ਵਿੱਚ ਅੰਕੜਾ ਮੁੜ ਵਧਿਆ ਅਤੇ ਕਾਰ ਚੋਰ ਚਾਰ ਸੌ ਵੀਹ ਗੱਡੀਆਂ ਚੋਰੀ ਕਰਨ ਵਿੱਚ ਸਫਲ ਰਹੇ, ਜਦਕਿ ਜੂਨ ਵਿੱਚ ਅੰਕੜਾ ਹੋਰ ਵਾਧੇ ਨਾਲ ਚਾਰ ਸੌ ਇਕੱਤੀ ਤੇ ਪੁੱਜ ਗਿਆ। ਗਰਮੀ ਦੇ ਮੌਸਮ ਵਿੱਚ ਚੋਰ ਕੁਝ ਜ਼ਿਆਦਾ ਹੀ ਸਰਗਰਮ ਨਜ਼ਰ ਆਏ ਅਤੇ ਜੁਲਾਈ ਵਿੱਚ ਚਾਰ ਸੌ ਬਾਹਠ ਗੱਡੀਆਂ ਵੱਖ-ਵੱਖ ਥਾਵਾਂ ਤੋਂ ਚੋਰੀ ਹੋਈਆਂ। ਇਸ ਮਗਰੋਂ ਗੱਡੀ ਚੋਰੀ ਦੀਆਂ ਵਾਰਦਾਤਾਂ ਵਧਣ ਦੇ ਸਿਲਸਿਲੇ ਨੂੰ ਕੁਝ ਹੱਦ ਤੱਕ ਠੱਲ੍ਹ ਪਈ ਅਤੇ ਅਗਸਤ ਦੌਰਾਨ ਚਾਰ ਸੌ ਸੱਤ ਵਾਰਦਾਤਾਂ ਦਰਜ ਕੀਤੀਆਂ ਗਈਆਂ। ਸਤੰਬਰ ਵਿੱਚ ਮਾਮੂਲੀ ਕਮੀ ਨਾਲ ਚਾਰ ਸੌ ਦੋ ਵਾਰਦਾਤਾਂ ਵਾਪਰੀਆਂ, ਜਦਕਿ ਅਕਤੂਬਰ ਵਿੱਚ ਮੁੜ ਵਾਧਾ ਹੋਇਆ ਅਤੇ ਗੱਡੀ ਚੋਰੀ ਦੇ ਚਾਰ ਸੌ ਛੱਤੀ ਮਾਮਲੇ ਸਾਹਮਣੇ ਆਏ। ਇਸੇ ਤਰ੍ਹਾਂ ਨਵੰਬਰ ਮਹੀਨੇ ਦੌਰਾਨ ਤਿੰਨ ਸੌ ਅਠਾਸੀ ਵਾਰਦਾਤਾਂ ਵਾਪਰੀਆਂ ਅਤੇ ਦਸੰਬਰ ਦੀ ਪਹਿਲੀ ਤਰੀਕ ਤੋਂ ਇੱਕੀ ਤਰੀਕ ਤੱਕ ਦੋ ਸੌ ਤਰਤਾਲੀ ਗੱਡੀਆਂ ਪੀਲ ਰੀਜਨ ਵਿੱਚੋਂ ਚੋਰੀ ਹੋਈਆਂ। ਇੱਥੇ ਦੱਸਣਾ ਬਣਦਾ ਹੈ ਕਿ Canada ਵਿੱਚੋਂ ਮਹਿੰਗੀਆਂ ਗੱਡੀਆਂ ਚੋਰੀ ਕਰਕੇ ਵਿਦੇਸ਼ ਭੇਜਣ ਵਾਲੇ ਇੱਕ ਗਿਰੋਹ ਦਾ ਪਰਦਾਫਾਸ਼ ਕਰਦਿਆਂ ਓਨਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਨੇ ਤਿੰਨ ਸੌ ਛੇ ਗੱਡੀਆਂ ਬਰਾਮਦ ਕੀਤੀਆਂ। ਓਨਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਅਤੇ Canada border services agency ਵੱਲੋਂ ਸਾਂਝੇ ਤੌਰ ਤੇ ਕੀਤੀ ਗਈ ਕਾਰਵਾਈ ਦੌਰਾਨ ਨਾ ਸਿਰਫ ਗੱਡੀ ਚੋਰੀ ਦੀਆਂ ਵਾਰਦਾਤਾਂ ਵੱਲ ਧਿਆਨ ਕੇਂਦਰਿਤ ਕੀਤਾ ਗਿਆ, ਸਗੋਂ ਚੋਰੀਸ਼ੁਦਾ ਮਾਲ ਦੀ ਵਿਦੇਸ਼ੀ ਬਾਜ਼ਾਰਾਂ ਤੱਕ ਢੋਆ ਢੁਆਈ ਕਰਨ ਵਾਲੀਆਂ ਕੰਪਨੀਆਂ ਵੀ ਨਿਸ਼ਾਨੇ ਤੇ ਰਹੀਆਂ। Bureau report, Hamdard T V. ਲਓ ਜੀ, ਅਗਲੀ ਅਗਲੀ ਖਬਰ ਸੁਣਾਓ। ਅਗਲੀ ਖਬਰ ਯੂਕਰੇਨੀ ਫੌਜ ਦੀ ਕੈਦ ਵਿੱਚ ਮੌਜੂਦ ਗੁਜਰਾਤੀ ਵਿਦਿਆਰਥੀ ਨਾਲ ਸੰਬੰਧਿਤ ਹੈ। ਜੀ ਹਾਂ, ਯੂਕਰੇਨੀ ਫੌਜ ਵੱਲੋਂ ਕਾਬੂ ਕੀਤੇ ਇੱਕ ਗੁਜਰਾਤੀ ਵਿਦਿਆਰਥੀ ਨੇ ਵੀਡੀਓ ਸੁਨੇਹਾ ਭੇਜ ਕੇ ਜਾਨ ਬਚਾਉਣ ਦੀ ਅਪੀਲ ਕੀਤੀ ਹੈ। ਸਾਹਿਲ ਮੁਹੰਮਦ ਹੁਸੈਨ ਵੱਲੋਂ ਨੌਜਵਾਨਾਂ ਨੂੰ ਸੁਨੇਹਾ ਦਿੱਤਾ ਗਿਆ ਹੈ ਕਿ ਕਿਸੇ ਵੀ ਸੂਰਤ ਵਿੱਚ ਰੂਸੀ ਫੌਜ ਵਿੱਚ ਭਰਤੀ ਨਾ ਹੋਣ। ਸਾਹਿਲ ਨੇ ਦੋਸ਼ ਲਾਇਆ ਕਿ ਰੂਸ ਵਿੱਚ ਉਸ ਨੂੰ ਨਸ਼ਾ ਤਸਕਰੀ ਦੇ ਝੂਠੇ ਮਾਮਲੇ ਵਿੱਚ ਫਸਾ ਕੇ ਫੌਜ ਵਿੱਚ ਭਰਤੀ ਹੋਣ ਵਾਸਤੇ ਮਜਬੂਰ ਕੀਤਾ ਗਿਆ। ਯੂਕਰੇਨ ਵਿੱਚ ਸਾਹਿਲ ਕਿਹੜੀ ਜਗ੍ਹਾ ਤੇ ਮੌਜੂਦ ਹੈ, ਇਸ ਬਾਰੇ ਫਿਲਹਾਲ ਕੋਈ ਜਾਣਕਾਰੀ ਨਹੀਂ ਮਿਲ ਸਕੀ। ਯੂਕਰੇਨੀ ਸੁਰੱਖਿਆ ਬਲਾਂ ਵੱਲੋਂ ਹੁਸੈਨ ਦੀ ਵੀਡੀਓ ਉਸ ਦੀ ਮਾਤਾ ਨੂੰ ਭੇਜੀ ਗਈ ਹੈ, ਤਾਂ ਮਾਤਾ ਵੱਲੋਂ ਪੁੱਤ ਦੀ ਸੁਰੱਖਿਅਤ ਵਾਪਸੀ ਲਈ ਅਦਾਲਤ ਵਿੱਚ ਪਟੀਸ਼ਨ ਦਾਇਰ ਕੀਤੀ ਗਈ, ਪਰ ਇਸ ਉੱਤੇ ਸੁਣਵਾਈ ਫਰਵਰੀ ਵਿੱਚ ਹੋਵੇਗੀ। ਵੀਡੀਓ ਵਿੱਚ ਸਾਹਿਲ ਨੇ ਹਰੇ ਰੰਗ ਦੀ ਜੈਕਟ ਪਹਿਨੀ ਹੋਈ ਹੈ ਅਤੇ ਉਹ ਦੱਸਦਾ ਹੈ ਕਿ ਵੀਜ਼ਾ ਸਮੱਸਿਆਵਾਂ ਕਰਕੇ ਉਹ ਕੁਝ ਰੂਸੀਆਂ ਦੇ ਸੰਪਰਕ ਵਿੱਚ ਆਇਆ ਜੋ ਨਸ਼ਿਆਂ ਦੀ ਤਸਕਰੀ ਕਰਦੇ ਸਨ। ਸਾਹਿਲ ਨੇ ਦਾਅਵਾ ਕੀਤਾ ਕਿ ਉਸਨੇ ਕੁਝ ਵੀ ਗਲਤ ਨਹੀਂ ਕੀਤਾ। ਸਾਹਿਲ ਮੁਤਾਬਕ ਰੂਸ ਵਿੱਚ ਘੱਟੋ-ਘੱਟ ਸੱਤ ਸੌ ਜਣਿਆਂ ਨੂੰ ਨਸ਼ਾ ਤਸਕਰੀ ਦੇ ਦੋਸ਼ ਹੇਠ ਜੇਲ੍ਹ ਵਿੱਚ ਸੁੱਟਿਆ ਗਿਆ ਅਤੇ ਬਾਅਦ ਵਿੱਚ ਫੌਜੀ ਬਣਨ ਦੀ ਪੇਸ਼ਕਸ਼ ਕਰਦਿਆਂ ਰਿਹਾਈ ਦਾ ਲਾਲਚ ਦਿੱਤਾ ਗਿਆ। ਪੰਦਰਾਂ ਦਿਨ ਦੀ ਸਿਖਲਾਈ ਮਗਰੋਂ ਸਿੱਧਾ ਮੋਰਚੇ ਤੇ ਭੇਜਿਆ ਗਿਆ ਅਤੇ ਉਸਨੇ ਯੂਕਰੇਨੀ ਫੌਜ ਅੱਗੇ ਹਥਿਆਰ ਸੁੱਟ ਦਿੱਤੇ। ਸਾਹਿਲ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਅਪੀਲ ਕੀਤੀ ਹੈ ਕਿ ਉਸ ਦੀ ਮਦਦ ਕੀਤੀ ਜਾਵੇ।
Bureau report, Hamdard T V. ਆ ਹੁਣ ਚੱਲਦੇ ਹਾਂ ਸਿਡਨੀ ਬੀਚ ਕਤਲੇਆਮ ਬਾਰੇ ਨਵੇਂ ਤੱਥ ਉੱਭਰ ਕੇ ਆਉਣ ਨਾਲ ਸੰਬੰਧਿਤ ਅਹਿਮ ਖਬਰ ਵੱਲ। ਸਿਡਨੀ ਵਿਖੇ ਸਮੂਹਕ ਕਤਲੇਆਮ ਦੌਰਾਨ ਮਾਰੇ ਗਏ ਯਹੂਦੀਆਂ ਨੂੰ ਸ਼ਰਧਾਂਜਲੀ ਦੇਣ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਬੋਂਡਾਈ ਬੀਚ ਤੇ ਇਕੱਤਰ ਹੋਏ। ਦੂਜੇ ਪਾਸੇ ਆਸਟ੍ਰੇਲੀਆ ਪੁਲਿਸ ਵੱਲੋਂ ਜਾਰੀ ਤਾਜ਼ਾ ਦਸਤਾਵੇਜ਼ਾਂ ਵਿੱਚ ਦਾਅਵਾ ਕੀਤਾ ਗਿਆ ਹੈ ਕਿ ਯਹੂਦੀਆਂ ਉੱਤੇ ਗੋਲੀਬਾਰੀ ਕਰਦਿਆਂ ਪੰਦਰਾਂ ਜਣਿਆਂ ਦੀ ਹੱਤਿਆ ਕਰਨ ਵਾਲੇ ਪਿਓ ਪੁੱਤ ਨੇ ਬਕਾਇਦਾ ਤੌਰ ਤੇ ਹਥਿਆਰ ਚਲਾਉਣ ਦੀ ਸਿਖਲਾਈ ਹਾਸਲ ਕੀਤੀ ਅਤੇ ਗੋਲੀਬਾਰੀ ਕਰਨ ਤੋਂ ਪਹਿਲਾਂ ਚਾਰ ਦੇਸੀ ਬੰਬ ਵੀ ਚਲਾਏ। ਪੁਲਿਸ ਮੁਤਾਬਕ ਤਿੰਨ ਐਲੂਮੀਨੀਅਮ ਪਾਈਪ ਬੰਬ ਅਤੇ ਇੱਕ ਟੈਨਿਸ ਬਾਲ ਬੰਬ ਵਿੱਚ ਬਾਰੂਦ ਭਰਿਆ ਹੋਇਆ ਸੀ। ਹਮਲਾਵਰ ਸਾਜਿਦ ਅਕਰਮ ਅਤੇ ਨਵੀਦ ਅਕਰਮ ਵਿੱਚੋਂ ਸਾਜਿਦ ਅਕਰਮ ਦੀ ਪੁਲਿਸ ਗੋਲੀ ਨਾਲ ਮੌਤ ਹੋ ਚੁੱਕੀ ਹੈ, ਜਦਕਿ ਨਵੀਦ ਵਿਰੁੱਧ ਪੰਦਰਾਂ ਕਤਲਾਂ ਸਣੇ ਉਨਾਹਠ ਦੋਸ਼ ਆਇਦ ਕੀਤੇ ਗਏ ਨੇ। ਦੱਸ ਦਈਏ ਕਿ ਆਸਟ੍ਰੇਲੀਆ ਦੇ ਇਤਿਹਾਸ ਦਾ ਸਭ ਤੋਂ ਵੱਡਾ ਕਤਲੇਆਮ ਉੱਨੀ ਸੌ ਛਿਆਨਵੇਂ ਵਿੱਚ ਹੋਇਆ, ਜਦੋਂ ਇੱਕ ਬੰਦੂਕਧਾਰੀ ਨੇ ਤਸਮਾਨੀਆ ਸੂਬੇ ਵਿੱਚ ਪੈਂਤੀ ਜਣਿਆਂ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ। ਇਸੇ ਦੌਰਾਨ ਨਿਊ ਸਾਊਥ ਵੇਲਜ਼ ਸਰਕਾਰ ਵੱਲੋਂ ਸੋਮਵਾਰ ਨੂੰ ਸੂਬਾਈ ਸੰਸਦ